ਆਹ ਵੇਖ ਲੈ ਇਹਦਾ ਹਾਲ, ਰੋਜ਼ ਮੇਰੇ ਭਾ ਦਾ ਖਲਾਰਾ ਪਾ ਕੇ ਤੇ ਆਪ ਮੈਡਮ ਬਣ ਕੇ ਨਿਕਲ ਜਾਂਦੀ ਆ, ਜਿੱਦਾਂ ਮੈਂ ਕੱਲੀ ਨੇ ਸਾਰੇ ਘਰ ਦੇ ਕੰਮ ਕਰਨ ਦਾ ਠੇਕਾ ਲਿਆ ਹੁੰਦਾ ਆ।
ਉਹ ਕਿਰਨ ਆ ਜਾ ਗਾਂਹ, ਹੁਣ ਕਿੰਨਾ ਕੁ ਟਾਈਮ ਲਾਉਣਾ ਈ?
ਹਾਂਜੀ, ਆ ਗਈ ਨਾ।
ਛੇਤੀ ਆ। ਤੇ ਮੰਮੀ ਤੁਸੀਂ ਇਦਾਂ ਕਰਿਓ, ਮੋੜ ਤੋਂ ਜਾ ਕੇ ਤੇ ਹਰਕਿਰਤ ਨੂੰ ਬੱਸਿਓਂ ਉਤਾਰ ਲਿਆਇਓ।
ਮੈਂ ਹਰਕੀਤ ਨੂੰ ਬੱਸੋਂ ਲੈ ਆਵਾਂ? ਕਿਉਂ, ਤੂੰ ਕਿੱਥੇ ਚੱਲਿਆ ਵਾਂ?
ਉਹ ਮੰਮੀ ਮੈਨੂੰ ਸ਼ਹਿਰ ਕੰਮ ਆ ਕੋਈ, ਤਾਂ ਕਰਕੇ ਮੈਂ ਹੁਣ ਕਿਰਨ ਦੇ ਨਾਲ ਹੀ ਚੱਲਿਆ ਆ ਤੇ ਸ਼ਾਮਾਂ ਨੂੰ ਵੀ ਕਿਰਨ ਦੇ ਨਾਲ ਹੀ ਵਾਪਸ ਆਵਾਂਗਾ। ਤੇ ਜੇ ਕੋਈ ਚੀਜ਼ ਮੰਗਾਉਣੀ ਹੋਏਗੀ ਸ਼ਹਿਰੋਂ ਤੇ ਮੈਨੂੰ ਫੋਨ ਕਰਕੇ ਦੱਸ ਦਿਓ, ਆਪਾਂ ਫੜੀ ਲਿਆਵਾਂਗੇ।
ਕੋਈ ਗੱਲ ਨਹੀਂ, ਜਾ ਤੂੰ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਮੈਂ ਫੋਨ ਕਰ ਦਾਂਗੀ।
ਚਲੋ ਠੀਕ ਆ ਮੰਮੀ, ਚੱਲੀਏ ਕਿਰਨ?
ਹਾਂਜੀ ਨਾ, ਚਲੋ।
ਬਹਿ ਜਾ।
ਵੇਖ ਹਾਂ ਕਿੱਦਾਂ ਮੇਮ ਬਣ ਕੇ ਤੇ ਮੁੰਡੇ ਦੇ ਮਗਰ ਬਹਿ ਕੇ ਤੇ ਗਾਂਹ ਜਾਂਦੀ ਆ। ਇਹਨੇ ਤਾਂ ਕਦੀ ਇੰਨਾ ਨਹੀਂ ਆਖਿਆ ਵੀ ਮੰਮੀ ਤੇਰੇ ਕੋਲੋਂ ਜਿੰਨਾ ਕੰਮ ਹੋਵੇਗਾ ਤੇ ਤੂੰ ਓਨਾ ਮਗਰੋਂ ਕਰ ਲਈ, ਬਾਕੀ ਮੈਂ ਆਣ ਕੇ ਕਰ ਲਾਂਗੀ। ਇਹ ਨੌਕਰੀ ਤੇ ਕੀ ਜਾਂਦੀ ਆ, ਇਹਨੇ ਤੇ ਮੈਨੂੰ ਹੀ ਨੌਕਰ ਬਣਾ ਛੱਡਿਆ ਵਾ। ਮੈਂ ਤੇ ਬਸ ਮੁੰਡੇ ਦੇ ਮੂੰਹ ਨੂੰ ਚੁੱਪ ਕੀਤੀ ਰਹਿੰਦੀ ਆ, ਨਹੀਂ ਤੇ ਇਹਨੂੰ ਮੈਂ ਝੱਟ ਸਿੱਧਿਆਂ ਕਰਦਾ।
ਚਾਚੀ ਦੀ ਨੂੰਹ ਦੀਆਂ ਤੇ ਮੌਜਾਂ ਨੇ, ਸਵੇਰੇ ਸਿਰ ਤਿਆਰ ਹੋ ਕੇ ਨੌਕਰੀ ਤੇ ਨਿਕਲ ਜਾਂਦੀ ਆ, ਮਗਰੋਂ ਘਰ ਕੀ ਹੁੰਦਾ ਕੀ ਨਹੀਂ ਇਹਨੂੰ ਕੋਈ ਮਤਲਬ ਹੀ ਨਹੀਂ ਹੈਗਾ। ਚੱਲ ਮੈਂ ਇਹ ਤੋਂ ਕੀ ਲੈਣਾ, ਮੈਂ ਚਾਚੀ ਵੱਲ ਜਿਹੜਾ ਕੰਮ ਆਈ ਉਹ ਤੇ ਕਰਕੇ ਆਵਾਂ। ਚਾਚੀ ਘਰੇ ਜੇ?
ਹਾਂ ਪੁੱਤ, ਘਰੇ ਹੀ ਆ, ਆ ਜਾ, ਲੰਘ ਆ।
ਬੜਾ ਖਲਾਰਾ ਪਿਆ ਇਹਨਾਂ ਦੇ ਘਰੇ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਚਾਚੀ ਜੀ, ਕੀ ਗੱਲ ਘਰੇ ਬੜਾ ਖਲਾਰਾ ਪਿਆ, ਕਿਰਨ ਕੰਮ ਕਰਕੇ ਨਹੀਂ ਜਾਂਦੀ?
ਪੁੱਤ ਕਿੱਥੇ ਕੰਮ ਕਰਕੇ ਜਾਂਦੀ ਆ, ਮਾੜੀਆਂ ਮੋਟੀਆਂ ਸਫਾਈਆਂ ਕਰਕੇ ਤੇ ਮੁੰਡੇ ਦਾ ਟਿਫਨ ਬਣਾ ਕੇ ਗਾਂਹ ਜਾਂਦੀ ਆ, ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਅੱਛਾ ਚਾਚੀ, ਇਹਦਾ ਮਤਲਬ ਘਰ ਦਾ ਸਾਰਾ ਕੰਮ ਤੂੰ ਹੀ ਕਰਦੀ ਹੈ?
ਤੇ ਹੋਰ ਕੀ ਪੁੱਤ, ਜਦੋਂ ਉਹਦੇ ਮਗਰੋਂ ਘਰੇ ਮੈਂ ਇਕੱਲੀ ਰਹਿ ਜਾਂਦੀ ਆ ਤੇ ਮੈਂ ਹੀ ਫਿਰ ਕੰਮ ਕਰਨੇ ਆ। ਪਹਿਲਾਂ ਹੁਣ ਮੈਂ ਰਸੋਈ ਦਾ ਖਲਾਰਾ ਸਾਂਭਾਂਗੀ, ਫਿਰ ਸਾਰੇ ਘਰ ਦਾ ਖਲਾਰਾ ਸਾਂਭਾਂਗੀ, ਉਹਨੇ ਚਿਰ ਨੂੰ ਮੁੰਡੇ ਦੇ ਆਉਣ ਦਾ ਟਾਈਮ ਹੋ ਜਾਣਾ ਵਾ, ਫਿਰ ਮੈਂ ਉਹਦੇ ਵਾਸਤੇ ਰੋਟੀ ਪਕਾ ਕੇ ਖਵਾਲ ਕੇ ਉਹਨੂੰ ਸਵਾਲਾਂਗੀ। ਮੈਨੂੰ ਤੇ ਪਤਾ ਹੀ ਨਹੀਂ ਲੱਗਦਾ ਦਿਨ ਕਿੱਥੇ ਲੰਘ ਜਾਂਦਾ ਆ।
ਚਾਚੀ, ਫਿਰ ਤੇ ਤੂੰ ਬੜੀ ਕਸੂਤੀ ਫਸ ਗਈ ਆ।
ਪੁੱਤ ਮੇਰੀ ਨਾ ਪਰਵਾਹ ਕਰ, ਮੇਰਾ ਤੇ ਇਹੋ ਹਾਲ ਆ। ਤੂੰ ਦੱਸ ਕਿੱਦਾਂ ਆਉਣੇ ਹੋਏ?
ਚਾਚੀ, ਮੈਨੂੰ ਮੰਮੀ ਨੇ ਤੁਹਾਡੇ ਵੱਲ ਭੇਜਿਆ ਵਾ, ਕਹਿੰਦੀ ਵੱਡੀ ਕੋਠੀ ਵਾਲਿਆਂ ਦੀ ਨੂੰਹ ਦੇ ਘਰ ਮੁੰਡਾ ਹੋਇਆ ਵਾ, ਉਹਦੇ ਪੇਕਿਆਂ ਨੇ ਸਮਾਨ ਲੈ ਕੇ ਆਉਣਾ ਵਾ, ਉਹਨਾਂ ਘਰੋਂ ਸੱਦਾ ਆਇਆ ਵਾ ਤੇ ਤੁਹਾਨੂੰ ਜਾਣ ਵੱਲੋਂ ਕਹਿਣ ਡੇ ਆ।
ਪੁੱਤ ਸਾਡੇ ਘਰ ਸੱਦਾ ਹੀ ਨਹੀਂ ਆਇਆ ਤੇ ਮੈਂ ਕੀ ਕਰਨਾ ਜਾ ਕੇ?
ਚਾਚੀ, ਉਹਨਾਂ ਨੇ ਕੀਤਾ ਸੀ ਤੇਰੇ ਨੌ ਪੁੱਤ ਦੇ ਫੋਨ ਤੇ ਫੋਨ, ਉਹਨਾਂ ਨੇ ਫੋਨ ਨਹੀਂ ਚੁੱਕਿਆ, ਤਾਂ ਕਰਕੇ ਉਹਨਾਂ ਨੇ ਮੰਮੀ ਨੂੰ ਦੱਸ ਦਿੱਤਾ ਵੀ ਉਹਨਾਂ ਦੇ ਘਰ ਸੁਨਾਹ ਪਹੁੰਚਾ ਦਿਓ ਵੀ ਆਉਣਾ ਜ਼ਰੂਰ ਆ।
ਅੱਛਾ, ਨਵ ਦੇ ਤੇ ਕਿਰਨ ਦੇ ਫੋਨ ਤੇ ਫੋਨ ਆਇਆ ਤੇ ਉਹਨਾਂ ਮੈਨੂੰ ਦੱਸਿਆ ਤੱਕ ਨਹੀਂ।
ਚਾਚੀ, ਉਹਨਾਂ ਨੂੰ ਆਪਣੀ ਕੋਈ ਹੋਸ਼ ਹੋਵੇ ਤੇ ਫੇਰ ਹੀ ਤੈਨੂੰ ਦੱਸਣ। ਨਾਲੇ ਮੰਮੀ ਨੇ ਗਿਆਰਾਂ ਬਾਰਾਂ ਵਜੇ ਜਾਣਾ ਵਾ, ਤੂੰ ਸਾਡੇ ਘਰੇ ਆ ਜੀ ਤੇ ਇਕੱਠੀਆਂ ਹੀ ਚੱਲ ਜਿਓ।
ਪੁੱਤ ਮੇਰੇ ਕੋਲ ਕਿੱਥੇ ਜਾਇਆ ਜਾਣਾ ਵਾ, ਤੂੰ ਮੰਮੀ ਆਪਣੀ ਨੂੰ ਕਹਿ ਦੀ, ਆਪੇ ਉਹ ਇਕੱਲੀ ਚੱਲ ਜੇਗੀ।
ਕਿਉਂ ਚਾਚੀ, ਤੇਰੇ ਕੋਲ ਕਿਉਂ ਨਹੀਂ ਜਾਇਆ ਜਾਣਾ?
ਪੁੱਤ, ਮੇਰੇ ਕੋ ਕਿੱਥੇ ਜਾਇਆ ਜਾਣਾ ਵਾ? ਅੱਜ ਹਰਕੀਰਤ ਨੂੰ ਸਕੂਲੋਂ ਛੇਤੀ ਛੁੱਟੀ ਹੋ ਜਾਣੀ ਆ, ਉਹਨੇ ਸਾਢੇ ਗਿਆਰਾਂ ਵਜੇ ਘਰ ਆ ਜਾਣਾ ਵਾ, ਤੇ ਫਿਰ ਮੈਂ ਜਵਾਕ ਨੂੰ ਕੱਲਿਆਂ ਛੱਡ ਕੇ ਕਿੱਥੇ ਜਾਵਾਂਗੀ? ਤੇ ਗਰਮੀ ਇੰਨੀ, ਨਾਲ ਉਹਨੂੰ ਮੇਰੇ ਕੋ ਖੜਿਆ ਨਹੀਂ ਜਾਣਾ।
ਚਾਚੀ, ਮੈਂ ਤੇ ਮੰਮੀ ਨੂੰ ਪਹਿਲਾਂ ਹੀ ਕਹਿ ਤਾ ਸੀ ਵੀ ਚਾਚੀ ਨੂੰ ਘਰੇ ਬੜੇ ਕੰਮ ਹੁੰਦੇ ਆ, ਉਹਦੇ ਕੋਲ ਕਿੱਥੇ ਜਾਇਆ ਜਾਣਾ ਵਾ। ਚੱਲ ਮੈਂ ਤੁਹਾਨੂੰ ਸੁਨੇਹਾ ਲਾਤਾ ਵਾ, ਅੱਗੇ ਤੁਹਾਡੀ ਮਰਜ਼ੀ।
ਪੁੱਤ, ਮੈਂ ਕੀ ਕਰ ਸਕਦੀ ਆ? ਮੈਨੂੰ ਜਵਾਕ ਨੂੰ ਵੀ ਵੇਖਣਾ ਪੈਣਾ ਆ। ਨਾਲੇ ਨਾਵ ਤੇ ਕਿਰਨ ਜਦੋਂ ਸ਼ਾਮਾਂ ਨੂੰ ਘਰ ਆਉਣਗੇ ਨਾ, ਤੇ ਮੈਂ ਫਿਰ ਸ਼ਾਮਾਂ ਨੂੰ ਉਹਨਾਂ ਦੇ ਘਰ ਜਾ ਕੇ ਤੇ ਸ਼ਗਨ ਦੇਵਾਂਗੀ।
ਚੱਲ ਠੀਕ ਹੈ ਚਾਚੀ, ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਉਦਾਂ ਹੀ ਕਰ ਲਾ। ਨਾਲੇ ਚਾਚੀ, ਤੈਨੂੰ ਮੈਂ ਇੱਕ ਗੱਲ ਦੱਸਾਂ, ਤੇਰੀ ਨਾ ਨੌਕਰੀ ਤੇ ਕੀ ਲੱਗੀ ਆ, ਤੇਰੀ ਤੇ ਜੂਨ ਹੀ ਮਾੜੀ ਹੋ ਗਈ ਆ, ਤੂੰ ਤੇ ਘਰ 'ਚ ਹੀ ਕੈਦ ਹੋ ਗਈ ਆ, ਕਿਤੇ ਜਾਣ ਆਉਣ ਜੋਗੀ ਵੀ ਨਹੀਂ ਰਹੀ।
ਪੁੱਤ, ਕੀ ਕਰ ਸਕਦੇ ਆ? ਜੋ ਮੇਰੇ ਕਰਮਾਂ 'ਚ ਲਿਖਿਆ ਉਹੀ ਹੋਣਾ।
ਚੱਲ ਠੀਕ ਹੈ ਚਾਚੀ, ਮੈਂ ਹੁਣ ਜਾਨੀ ਆ।
ਬਹਿ ਜਾ ਪੁੱਤ, ਚਾਹ ਪੀ ਕੇ ਚੱਲ ਜੀ।
ਨਹੀਂ ਚਾਚੀ, ਮੈਂ ਹੁਣ ਮੰਮੀ ਨੂੰ ਜਾ ਕੇ ਸੁਣਾ ਦੇਵਾਂ, ਉਹ ਤੇ ਜਾਣ ਵਾਲੀ ਬਣੇ।
ਚੱਲ ਠੀਕ ਹੈ ਪੁੱਤ। ਆਹ ਵੇਖ ਲੈ ਇਹਦਾ ਹਾਲ, ਆਈ ਤੇ ਘਰ ਮੈਨੂੰ ਸੁਣਾ ਦੇਣ ਸੀ ਤੇ ਮੈਨੂੰ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ। ਲੋਕਾਂ ਦਾ ਵੀ ਕੋਈ ਹਾਲ ਨਹੀਂ ਹੈਗਾ।
ਹਰਕਿਰਤ ਪੁੱਤ, ਆ ਜਾ, ਛੇਤੀ ਤਿਆਰ ਹੋ ਜਾ, ਨਾ ਤੰਗ ਕਰ ਮੈਨੂੰ, ਨਹੀਂ ਤੇ ਤੇਰੀ ਬੱਸ ਲੰਘ ਜਾਣੀ ਆ।
ਨਹੀਂ ਮੰਮਾ, ਮੈਂ ਤੁਹਾਡੇ ਕੋਲ ਤਿਆਰ ਹੋਣਾ, ਮੈਂ ਪਾਪਾ ਕੋਲ ਤਿਆਰ ਹੋਣਾ।
ਪੁੱਤ, ਪਾਪਾ ਤੇਰੇ ਡੰਗਰਾਂ ਨੂੰ ਪੱਠੇ ਪਾਉਣ ਡੇ ਆ, ਉਹਨਾਂ ਨੂੰ ਟਾਈਮ ਲੱਗ ਜਾਣਾ ਵਾ। ਆ ਜਾ, ਮੈਂ ਤੈਨੂੰ ਤਿਆਰ ਕਰ ਦਿੰਨੀ ਆ।
ਨਹੀਂ ਮੰਮਾ, ਮੈਂ ਤੁਹਾਡੇ ਕੋਲ ਤਿਆਰ ਹੋਣਾ, ਮੈਂ ਪਾਪਾ ਕੋਲ ਤਿਆਰ ਹੋਣਾ।
ਹਰਕਿਰਤ, ਗੱਲ ਤਾਂ ਸੁਣ ਮੇਰੀ। ਹਰਕਿਰਤ ਪੁੱਤ, ਗੱਲ ਤਾਂ ਸੁਣ।
ਨੀ ਮੁੰਡੇ ਮਗਰ ਭੱਜ ਕੇ ਆਪਣਾ ਟਾਈਮ ਨਾ ਖਰਾਬ ਕਰ, ਫੇਰ ਤੂੰ ਆਖਣਾ ਮੰਮੀ ਮੈਂ ਚੱਲੀ ਆ ਤੇ ਤੁਸੀਂ ਕੰਮ ਕਰ ਲਿਓ।
ਪਰ ਮੰਮੀ, ਜੇ ਮੈਂ ਕੰਮ ਕਰਨ ਲੱਗ ਪਈ ਤੇ ਹਰਕਿਰਤ ਨੂੰ ਤਿਆਰ ਕੌਣ ਕਰੂਗਾ?
ਕੋਈ ਗੱਲ ਨਹੀਂ, ਹਰਕੀਰਤ ਨੂੰ ਅਸੀਂ ਆਪੇ ਤਿਆਰ ਕਰ ਲਾਂਗੇ। ਜਾਂ ਤੂੰ ਰਸੋਈ ਦੇ ਕੰਮ ਕਰ ਜੇ ਤੇਰੇ ਕੋ ਹੁੰਦੇ ਆ ਤੇ।
ਠੀਕ ਹੈ ਮੰਮੀ।
ਪਾਪਾ ਜੀ, ਅੱਜ ਮੈਂ ਤੁਹਾਡੇ ਕੋਲ ਤਿਆਰ ਹੋਣਾ ਹੈ।
ਕੋਈ ਨਹੀਂ ਪੁੱਤ, ਮੈਂ ਤਿਆਰ ਕਰ ਦਾਂਗਾ। ਤੇ ਪਹਿਲਾਂ ਮੈਨੂੰ ਇਹ ਦੱਸ, ਤੇਰਾ ਫੇਵਰੇਟ ਸਬਜੈਕਟ ਕਿਹੜਾ ਆ?
ਇੰਗਲਿਸ਼ ਤੇ ਪੰਜਾਬੀ।
ਠੀਕ ਆ, ਚਲ ਆ ਜਾ ਹੁਣ ਫਟਾਫਟ ਤਿਆਰ ਹੋ ਜਾਈਏ, ਫਿਰ ਬੱਸ ਆ ਜਾਣੀ ਤੇਰੀ।
ਚਾਚੀ, ਗਈ ਨਹੀਂ ਤੂੰ ਉਦਣ ਲੰਬੜਾ ਘਰ ਭੋਗ ਤੇ?
ਨਾ ਪੁੱਤ, ਮੈਂ ਨਹੀਂ ਗਈ, ਤੈਨੂੰ ਪਤਾ ਤਾਂ ਹੈ ਮੇਰੇ ਕੋ ਕਿਹੜਾ ਸਾਰਾ ਦਿਨ ਘਰੋਂ ਨਿਕਲਿਆ ਜਾਂਦਾ।
ਚਾਚੀ, ਨਿਕਲਿਆ ਕਿਉਂ ਨਹੀਂ ਜਾਂਦਾ? ਤੂੰ ਦਸ ਮਿੰਟ ਆਪਣੇ ਜੋਗੇ ਤੇ ਕੱਢ ਹੀ ਸਕਦੀ ਹੈ ਨਾ। ਤੂੰ ਤੇ ਜਵਾਕ ਦਾ ਬਹਾਨਾ ਲਾ ਕੇ ਬਹਿ ਗਈ ਆ, ਜਵਾਕ ਤੇਰੇ ਕੋਲ ਕਿਹੜਾ ਸਾਰੀ ਦਿਹਾੜੀ ਬੈਠਾ ਰਹਿੰਦਾ ਹੈ?
ਪੁੱਤ, ਬਹਾਨੇ ਕਾਹਦੇ ਲਾਉਣੇ ਆ? ਉਹ ਤੇ ਮੇਰੀ ਇੱਕ ਮਿੰਟ ਨਹੀਂ ਜਾਨ ਛੱਡਦਾ। ਹੁਣੇ ਵੇਖੀ ਉਹਨੇ ਸਕੂਲੋਂ ਆ ਜਾਣਾ ਆ ਤੇ ਉਹਨੂੰ ਰੋਟੀ ਖਵਾਲਣ ਤੋਂ ਲੈ ਕੇ ਤੇ ਸਵਾਲਣ ਤੱਕ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਆ।
ਚਾਚੀ, ਮੈਂ ਮੰਨਦੀ ਆ ਵੀ ਦਾਦੀਆਂ ਨੂੰ ਪੋਤਰੇ ਪੋਤਰੀਆਂ ਨਾਲ ਪਿਆਰ ਹੁੰਦਾ ਵਾ, ਪਰ ਮਾਂ ਪਿਓ ਦੀ ਵੀ ਤੇ ਕੋਈ ਜ਼ਿੰਮੇਵਾਰੀ ਹੁੰਦੀ ਆ ਨਾ। ਆਪ ਤੇ ਉਹ ਡਿਊਟੀ ਤੇ ਚੱਲ ਜਾਂਦੀ ਆ, ਇਹਦਾ ਮਤਲਬ ਇਹ ਥੋੜ੍ਹਾ ਵੀ ਸਾਰੀ ਜ਼ਿੰਮੇਵਾਰੀਆਂ ਤੁਸੀਂ ਵੇਖੋਗੇ।
ਪੁੱਤ, ਕੀ ਕਰੀਏ ਹੁਣ, ਜਦੋਂ ਜ਼ਿੰਮੇਵਾਰੀ ਸਾਰੀ ਸਿਰ ਤੇ ਪਈ ਆ ਤੇ ਫਿਰ ਨਿਭਾਉਣੀ ਪੈਣੀ ਆ।
ਚਾਚੀ, ਇਹ ਤੇਰਾ ਵਹਿਮ ਆ, ਮੇਰੇ ਮਾਮੇ ਦੀ ਨੂੰਹ ਨੌਕਰੀ ਤੇ ਲੱਗੀ ਆ। ਮਜਾਲ ਆ ਮੇਰੀ ਮਾਮੀ ਕਿਤੇ ਜਵਾਕਾਂ ਵੱਲ ਵੇਖ ਵੀ ਜਾਏ। ਉਹ ਤੇ ਕਹਿ ਦਿੰਦੀ ਆ ਕਿ ਤੇਰੇ ਜਵਾਕ ਆ, ਇਹਨਾਂ ਨੂੰ ਆਪ ਵੇਖ, ਮੈਂ ਸੌ ਥਾਵਾਂ ਤੇ ਜਾਣਾ ਹੁੰਦਾ, ਤੇਰੇ ਜਵਾਕਾਂ ਕਰਕੇ ਮੈਂ ਘਰੇ ਨਹੀਂ ਬੱਝੀ ਰਹਿਣਾ। ਤਾਂ ਕਰਕੇ ਮੇਰੇ ਮਾਮੇ ਦੀ ਨੂੰਹ ਹੁਣ ਜਵਾਕਾਂ ਨੂੰ ਆਪ ਵੇਂਦੀ ਆ। ਮਾਮੀ ਤੇ ਕਹਿ ਦਿੰਦੀ ਆ ਵੀ ਪਹਿਲਾਂ ਮੈਂ ਆਪਣੇ ਪਾਲੇ ਆ ਤੇ ਹੁਣ ਮੈਂ ਤੁਹਾਡਿਆਂ ਨੂੰ ਪਾਲਾਂ। ਨਾਲੇ ਜਿੰਨਾ ਚਿਰ ਮਾਮੇ ਦੀ ਨੂੰਹ ਡਿਊਟੀ ਤੇ ਰਹਿੰਦੀ ਆ ਨਾ, ਓਨਾ ਚਿਰ ਮਾਮੇ ਦਾ ਮੁੰਡਾ ਆਪ ਜਵਾਕਾਂ ਨੂੰ ਵੇਖਦਾ ਆ। ਤਾਂ ਕਰਕੇ ਚਾਚੀ, ਜਵਾਕ ਸਕੂਲ ਜਾਣ ਜੋਗਾ ਹੋ ਗਿਆ ਵਾ ਤੇ ਤੂੰ ਇਹਨਾਂ ਨੂੰ ਕਹਿ ਦੇ ਕਿ ਆਪਣਾ ਜਵਾਕ ਆਪ ਸਾਂਭੋ।
ਚੱਲ ਕੋਈ ਗੱਲ ਨਹੀਂ ਪੁੱਤ, ਵੇਖਦੇ ਆ ਕੀ ਬਣਦਾ ਆ।
ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਦਾਦੀ ਨੂੰ ਮੈਨੂੰ ਬੜੀ ਭੁੱਖ ਲੱਗੀ, ਛੇਤੀ ਛੇਤੀ ਮੈਨੂੰ ਕੁਛ ਬਣਾ ਕੇ ਦਿਓ।
ਬਣਾ ਦਿੰਨੀ ਆ ਪੁੱਤ, ਤੂੰ ਦੱਸ ਮੈਨੂੰ ਕੀ ਖਾਣਾ ਆ?
ਉਹ ਮੰਮੀ ਜੀ, ਐਵੇਂ ਨਾ ਇਹਨੂੰ ਸਿਰ ਤੇ ਚੜਾਈ ਜਾਓ ਇਹਨਾਂ, ਰੋਟੀ ਬਣੀ ਆ, ਉਹ ਪਾ ਕੇ ਲਿਆ ਕੇ ਦਓ ਤੇ ਉਹ ਖਵਾਲਦੇ ਆ ਇਹਨੂੰ।
ਕੋਈ ਗੱਲ ਨਹੀਂ, ਤੂੰ ਇਹਨੂੰ ਅੰਦਰ ਲੈ ਕੇ ਜਾ, ਮੈਂ ਇਹਦੀ ਪਸੰਦ ਦੀ ਚੀਜ਼ ਬਣਾ ਕੇ ਲਿਆਉਣੀ ਆ।
ਠੀਕ ਹੈ ਮੰਮੀ, ਆ ਜਾਓ ਕਿਰਤ, ਅੰਦਰ ਚੱਲੀਏ।
ਚੱਲ ਪੁੱਤ ਤੂੰ ਬਹਿ, ਮੈਂ ਹਰਕੀਰਤ ਨੂੰ ਰੋਟੀ ਦੇ ਕੇ ਆਉਣੀ ਆ।
ਨਹੀਂ ਚਾਚੀ, ਮੈਂ ਵੀ ਹੁਣ ਚੱਲਦੀ ਆ, ਕਿੰਨੀ ਦੇਰ ਦੀ ਆਈ ਆ, ਫੇਰ ਕਿਸੇ ਦਿਨ ਆਵਾਂਗੀ।
ਠੀਕ ਹੈ ਪੁੱਤ।
ਪਤਾ ਨਹੀਂ ਚਾਚੀ ਕਿਹੜੀ ਮਿੱਟੀ ਦੀ ਬਣੀ ਆ, ਮੇਰੀ ਗੱਲ ਤੇ ਤਾਂ ਗੌਰ ਹੀ ਨਹੀਂ ਕਰਦੀ। ਕੋਈ ਨਹੀਂ, ਮੈਂ ਵੀ ਚਾਚੀ ਦੇ ਘਰ ਡਾਂਗਾ ਸੋਟੇ ਨਾ ਖੜਕਾਤੇ ਤੇ ਮੈਨੂੰ ਗੁਰਪ੍ਰੀਤ ਕਿਹਨੇ ਕਹਿਣਾ ਹੈ, ਕਿਉਂਕਿ ਕਿਰਨ ਕਰਕੇ ਸਾਨੂੰ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ ਵੀ ਕਿਰਨ ਨੌਕਰੀ ਤੇ ਜਾਂਦੀ ਆ, ਪੈਸੇ ਕਮਾ ਕੇ ਲਿਆਉਂਦੀ, ਤੁਸੀਂ ਘਰ ਵਿਹਲੀਆਂ ਰਹਿੰਦੀਆਂ ਜੇ। ਤਾਂ ਕਰਕੇ ਇਹਨਾਂ ਨੌ ਸੱਸ 'ਚ ਫਰਕ ਪਵਾ ਕੇ ਕਿਰਨ ਨੂੰ ਨੌਕਰੀ ਤੋਂ ਘਰ ਬਿਠਾਉਣਾ ਵਾ, ਜਿਹਦੇ ਨਾਲ ਮੇਰੀ ਸੱਸ ਦੀ ਜ਼ਬਾਨ ਵੀ ਬੰਦ ਹੋ ਜੇ। ਕਿਵੇਂ ਕਿਰਨ, ਕਰੀ ਜਾਂਦੀ ਆ ਕੰਮ?
ਹਾਂਜੀ ਦੀਦੀ, ਕਰਨੇ ਪੈਣੇ ਆ।
ਚੱਲ ਚੰਗੀ ਗੱਲ ਆ, ਆ ਨੌਕਰੀ ਵਾਲੇ ਵੀ ਨਾ ਛੁੱਟੀ ਵਾਲੇ ਦਿਨ ਹੀ ਲੋਟ ਆਉਂਦੇ ਆ।
ਕੀ ਕਰੀਏ ਦੀਦੀ, ਸਾਰੇ ਕੰਮ ਜ਼ਰੂਰੀ ਆ, ਘਰ ਵੀ ਵੇਖਣਾ ਪੈਂਦਾ ਵਾ ਤੇ ਨੌਕਰੀ ਵੀ।
ਕਿਰਨ, ਨੌਕਰੀ ਸਾਰੀ ਦੁਨੀਆ ਹੀ ਕਰਦੀ ਆ, ਪਰ ਤੇਰੀ ਕਿਸਮਤ ਕੁਝ ਜ਼ਿਆਦਾ ਹੀ ਚੰਗੀ ਆ। ਸਾਰੇ ਕੰਮ ਛੱਡ ਕੇ ਚੱਲ ਜਾਂਦੀ ਆ, ਤੇਰੇ ਮਗਰੋਂ ਸਾਰੇ ਕੰਮ ਚਾਚੀ ਵਿਚਾਰੀ ਆਪ ਕਰਦੀ ਆ। ਮੈਨੂੰ ਵਿਚਾਰੀ ਤੇ ਬੜਾ ਹੀ ਤਰਸ ਆਉਂਦਾ ਵਾ, ਉਹਨੇ ਨਹੁੰ ਲਿਆਂਦੀ ਘਰ ਦੇ ਸੁੱਖ ਵਾਸਤੇ, ਉਹਨੂੰ ਕੀ ਪਤਾ ਕਿ ਮੈਨੂੰ ਘਰ ਦੇ ਸਾਰੇ ਕੰਮ ਆਪ ਹੀ ਕਰਨੇ ਪੈਣਗੇ। ਕਿਰਨ, ਮੇਰੀ ਗੱਲ ਦਾ ਗੁੱਸਾ ਨਾ ਮੰਨੀ, ਆ ਤੇਰੇ ਨੌਕਰੀ ਦੇ ਚੱਕਰ 'ਚ ਚਾਚੀ ਵਿਚਾਰੀ ਕਿਸੇ ਰਿਸ਼ਤੇਦਾਰ ਦੇ ਆਉਣ ਜਾਣ ਜੋਗੀ ਨਹੀਂ ਰਹੀ। ਤੇਰੇ ਮਗਰੋਂ ਘਰ ਨੂੰ ਵੀ ਸਾਂਭਦੀ ਆ ਤੇ ਜਵਾਕ ਵੀ।
ਦੀਦੀ, ਇਹ ਗੱਲਾਂ ਤੁਹਾਨੂੰ ਮੰਮੀ ਨੇ ਕਹੀਆਂ ਵਾ ਜਾਂ ਤੁਸੀਂ ਆਪਣੇ ਕੋਲੋਂ ਕਰੀ ਜਾਂਦੇ ਜੇ ਮੈਨੂੰ?
ਕਿਰਨ, ਗੱਲਾਂ ਤੇ ਜਿੰਨੇ ਮੈਨੂੰ ਕਹਿਣੀਆਂ ਕਹਿਤੀਆਂ, ਪਰ ਮੈਂ ਤੈਨੂੰ ਸੱਚਾਈ ਦੱਸੀ ਜਾਣ ਡਈ ਆ।
ਅੱਛਾ ਦੀਦੀ,
ਤੇ ਹੋਰ ਕੀ ਕਿਰਨ, ਬਾਹਰ ਤੇਰੇ ਬਾਰੇ ਲੋਕੀ ਸੌ ਸੌ ਗੱਲਾਂ ਕਰਦੇ ਆ ਵੀ ਘਰ ਸੱਸ ਨੂੰ ਨੌਕਰ ਬਣਾ ਕੇ ਰੱਖਿਆ ਵਾ, ਪਤਾ ਨਹੀਂ ਉਹਨੂੰ ਰੁਪਈਆ ਵੀ ਦਿੰਦੀ ਕਿ ਨਹੀਂ ਦਿੰਦੀ।
ਕੀ ਗੱਲ ਗੁਰਪ੍ਰੀਤ, ਤੈਨੂੰ ਕੌਣ ਕਹਿੰਦਾ ਵਾ ਮੈਨੂੰ ਕਿਰਨ ਪੈਸੇ ਦਿੰਦੀ ਆ ਜਾਂ ਨਹੀਂ ਦਿੰਦੀ?
ਨਹੀਂ ਨਹੀਂ ਚਾਚੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੇ ਵੈਸੇ ਕਿਰਨ ਨੂੰ ਸਮਝਾਉਣ ਡਈ ਸੀ ਕਿ ਥੋੜਾ ਬਹੁਤਾ ਕੰਮ ਆਪ ਕਰਕੇ ਜਾਇਆ ਕਰ, ਸਾਰਾ ਕੰਮ ਚਾਚੀ ਕਰਦੀ ਆ।
ਗੁਰਪ੍ਰੀਤ, ਗੱਲਾਂ ਤਾਂ ਤੇਰੀਆਂ ਮੈਂ ਸੁਣੀ ਜਾਂਦੀ ਆ ਵੀ ਤੂੰ ਕੀ ਕਹਿੰਦੀ ਆ ਜਾਂ ਕੀ ਨਹੀਂ, ਪਰ ਤੂੰ ਮੈਨੂੰ ਇਹ ਤੇ ਦੱਸ ਵੀ ਲੋਕ ਬਾਹਰ ਮੇਰੇ ਤੇ ਕਿਰਨ ਬਾਰੇ ਗੱਲਾਂ ਕੀ ਕਹਿੰਦੇ ਆ?
ਚੱਲ ਛੱਡ ਚਾਚੀ, ਆਪਾਂ ਲੋਕਾਂ ਤੋਂ ਕੀ ਲੈਣਾ ਵਾ? ਲੋਕਾਂ ਦਾ ਤੇ ਕੰਮ ਆ ਗੱਲਾਂ ਕਰਨੀਆਂ, ਆਪਾਂ ਲੋਕਾਂ ਦੇ ਥੋੜੀ ਸੁਣਨੀਆਂ ਵਾ।
ਅੱਛਾ, ਇਹ ਗੱਲ ਆ। ਜੇ ਤੂੰ ਕਹਿੰਦੀ ਆ ਵੀ ਆਪਾਂ ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ, ਫਿਰ ਤੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਸਾਡੇ ਘਰ ਕਿਉਂ ਕਰਨੀ ਆ? ਵੇਖ ਗੁਰਪ੍ਰੀਤ, ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਆਣ ਕੇ ਕਿਰਨ ਨੂੰ ਕਹਿੰਦੀ ਆ ਨਾ ਵੀ ਤੂੰ ਨੌਕਰੀ ਤੇ ਚਲ ਜਾਂਦੀ ਆ ਤੇ ਚਾਚੀ ਮਗਰੋਂ ਮੁੰਡਾ ਸਾਂਭਦੀ ਆ ਤੇ ਨਾਲੇ ਘਰ ਦੇ ਕੰਮ ਕਰਦੀ ਆ। ਤੂੰ ਮੈਨੂੰ ਆਪ ਹੀ ਦੱਸ, ਇਹਦੇ ਵਿੱਚ ਗਲਤ ਕੀ ਆ? ਜੇ ਕਿਰਨ ਨੌਕਰੀ ਕਰਦੀ ਆ ਤੇ ਇਸ ਘਰ ਵਾਸਤੇ ਹੀ ਕਰਦੀ ਆ ਵੀ ਨਵ ਨੂੰ ਕੋਈ ਸਹਾਰਾ ਮਿਲ ਜੇਗਾ। ਕਿਰਨ ਕਿਹੜੀ ਕਮਾਈ ਕਰਕੇ ਤੇ ਆਪਣੇ ਪੇਕਿਆਂ ਨੂੰ ਦੇਣ ਡਈ ਆ ਜਿਹੜੇ ਮੈਂ ਇਹਦੇ ਨਾਲ ਵਿਤਕਰੇ ਕਰਾਂ?
ਛੱਡ ਚਾਚੀ ਤੂੰ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ, ਮੈਂ ਤੇ ਬਸ ਲੋਕਾਂ ਦੀਆਂ ਗੱਲਾਂ ਕਰਨ ਡਈ।
ਵੇਖ ਗੁਰਪ੍ਰੀਤ, ਤੂੰ ਜਿਹਦੀਆਂ ਵੀ ਗੱਲਾਂ ਕਰਦੀ ਆ ਨਾ, ਉਹਨੂੰ ਜਾ ਕੇ ਇਹ ਜਵਾਬ ਦੇ ਦੀ ਵੀ ਜਸਵਿੰਦਰ ਦੀ ਨੂੰਹ ਜਸਵਿੰਦਰ ਦੇ ਪੁੱਤ ਦੇ ਬਰਾਬਰ ਕਮਾਈ ਕਰਦੀ ਆ, ਤੇ ਜੇ ਇਹਦੇ ਪਿੱਛੇ ਮੈਨੂੰ ਮੁੰਡਾ ਵੀ ਸਾਂਭਣਾ ਪਏ ਨਾ ਤੇ ਘਰ-ਬਾਰ ਵੀ ਸਾਂਭਣਾ ਪਏ ਤੇ ਫੇਰ ਕੋਈ ਆਖਰ ਨਹੀਂ ਆ ਚੱਲੀ।
ਛੱਡ ਚਾਚੀ ਤੂੰ ਇਹਨਾਂ ਗੱਲਾਂ ਨੂੰ, ਤੂੰ ਤੇ ਗੱਲ ਨੂੰ ਫੜ ਕੇ ਬਹਿ ਗਈ ਆ। ਮੈਨੂੰ ਲੱਗਦਾ ਬਾਹਰ ਸਬਜ਼ੀ ਵਾਲਾ ਆ ਗਿਆ ਵਾ, ਮੈਂ ਸਬਜ਼ੀ ਲੈ ਕੇ ਫੇਰ ਆਵਾਂਗੀ।
ਮੰਮੀ, ਇਹ ਕੀ ਸੀ?
ਕੁਝ ਨਹੀਂ ਪੁੱਤ, ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਕੋ ਕਿਸੇ ਦੀ ਤਰੱਕੀ ਵੇਖ ਕੇ ਜਰੀ ਨਹੀਂ ਜਾਂਦੀ। ਆਪਣੇ ਲੋਕਾਂ ਦੇ ਧੀਆਂ ਪੁੱਤ ਬਾਹਰ ਦੇ ਮੁਲਕਾਂ 'ਚ ਜਾ ਜਾ ਕੇ ਕਮਾਈਆਂ ਕਰਦੇ ਆ ਤੇ ਸਾਡੇ ਇੱਥੇ ਮਾੜਾ ਮੋਟਾ ਕੰਮ ਕਰਕੇ ਤੇ ਆਪਣਾ ਟਾਈਮ ਸਾਰਦੇ ਆ, ਤੇ ਲੋਕਾਂ ਕੋ ਜਰਿਆ ਨਹੀਂ ਜਾਂਦਾ। ਕਿਸੇ ਦੇ ਘਰ ਦੀ ਸੁੱਖ ਸ਼ਾਂਤੀ ਨਹੀਂ ਬਰਦਾਸ਼ਤ ਹੁੰਦੀ ਇਹਨਾਂ ਕੋ।
ਮੰਮੀ, ਬਿਲਕੁਲ ਸਹੀ ਗੱਲ ਹੈ ਤੁਹਾਡੇ ਵਾਲੀ। ਬਾਕੀ ਜੇ ਤੁਹਾਨੂੰ ਲੱਗਦਾ ਵਾ ਕਿ ਮੈਂ ਸਾਰਾ ਕੰਮ ਤੁਹਾਡੇ ਸਿਰ ਤੇ ਛੱਡ ਕੇ ਚੱਲ ਜੰਨੀ ਆ, ਤੇ ਕੱਲ ਤੋਂ ਮੈਂ ਹੋਰ ਛੇਤੀ ਉੱਠ ਜਾ ਕਰਾਂਗੀ, ਤੇ ਜੇ ਤੁਸੀਂ ਹਰਕਿਰਤ ਕਰਕੇ ਔਖੇ ਹੁੰਦੇ ਹੋ ਤੇ ਉਹਨੂੰ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਹੀ ਮੈਨੇਜ ਕਰ ਲਾਂਗੀ।
ਨਹੀਂ ਨਹੀਂ ਪੁੱਤ, ਤੈਨੂੰ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਤੇ ਆਪਣੀ ਨੀਂਦ ਖਰਾਬ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੂੰ ਜਿੰਨਾ ਕੰਮ ਕਰਕੇ ਚੱਲ ਜਾਂਦੀ ਹੈ ਨਾ, ਤੇਰੇ ਵਾਸਤੇ ਓਨਾ ਹੀ ਬਹੁਤ ਆ। ਤੇ ਰਹੀ ਗੱਲ ਜਵਾਕ ਦੀ, ਜਵਾਕ ਨਾਲ ਤੇ ਉਦਾਂ ਹੀ ਮੇਰਾ ਜੀ ਲੱਗਾ ਰਹਿੰਦਾ। ਨਾਲੇ ਲੋਕੀ ਤੇ ਭੌਂਕਦੇ ਹੀ ਹੁੰਦੇ ਆ, ਉਹਨਾਂ ਨੂੰ ਭੌਂਕਣ ਦਈਦਾ ਹੁੰਦਾ ਆ। ਤਾਂ ਕਰਕੇ ਪੁੱਤ, ਜਿੱਦਾਂ ਮੈਂ ਇਹਨੂੰ ਜਵਾਬ ਦਿੱਤਾ ਨਾ ਠੋਕ ਕੇ, ਜੇ ਕੱਲ ਨੂੰ ਤੈਨੂੰ ਕੋਈ ਗੱਲ ਕਹੇਗਾ ਨਾ ਤੇ ਤੂੰ ਵੀ ਇਦਾਂ ਹੀ ਜਵਾਬ ਠੋਕ ਕੇ ਦਈਂ ਵੀ ਜੇ ਮੈਂ ਕਮਾਉਣੀ ਆ ਤੇ ਆਪਣੇ ਪਰਿਵਾਰ ਵਾਸਤੇ ਕਮਾਉਣੀ ਆ, ਤੁਹਾਡਾ ਕਾਹਦੇ ਵਾਸਤੇ ਢਿੱਡ ਦੁਖਦਾ?
ਠੀਕ ਹੈ ਮੰਮੀ ਜੀ, ਜੇ ਹੁਣ ਮੈਨੂੰ ਕੋਈ ਕੁਝ ਕਵੇਗਾ ਨਾ ਤੇ ਮੈਂ ਤੁਹਾਡੇ ਵਾਂਗੂ ਤੁਹਾਡੀ ਭਾਸ਼ਾ 'ਚ ਠੋਕ ਕੇ ਜਵਾਬ ਦੇਵਾਂਗੀ।
ਠੀਕ ਹੈ ਪੁੱਤ, ਚੱਲ ਹੁਣ ਤੂੰ ਧੋ ਲਾ ਲੀੜੇ ਤੇ ਮੈਂ ਤੇਰੇ ਵਾਸਤੇ ਨਿੰਬੂ ਪਾਣੀ ਬਣਾ ਕੇ ਲਿਆਉਣੀ ਆ।
ਠੀਕ ਹੈ ਮੰਮੀ ਜੀ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਸ ਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ Mr and Mrs kahlon ਤੇ ਕਿਰਨਵੀਰ ਕਾਹਲੋਂ। ਤੇ ਜੇਕਰ ਸਾਡੀ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰਕੇ ਜਾਇਓ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।